ਬਹੁਤ ਹੀ ਸਤਿਕਾਰਯੋਗ ਸਮੁੱਚਾ ਹੀ ਰਿੰਗ ਸਿੰਘ ਜਥੇਬੰਦੀਆਂ ਵੱਲੋਂ ਜਥੇਬੰਦੀ ਦੇ ਚੇਅਰਮੈਨ ਸ਼੍ਰੀਮਾਨ ਸਤਕਾਰਯੋਗ ਸੰਤ ਬਾਬਾ ਨਿਹਾਲ ਸਿੰਘ ਜੀ ਹਰਿਆਵਲ ਦੇ ਮੇਲਾ ਵਾਲੇ ਮਹਾਪੁਰਸ਼ ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਮੈਕ ਤੇ ਆਉਣ ਦੀ ਕਿਰਪਾਲਤਾ ਕਰਨਗੇ ਨਾਲ ਹੀ ਮੈਂ ਹਾਜ਼ਰੀ ਸਾਂਝੀ ਕਰਦੇ ਹਾਂ ਗੁਰੂ ਨਾਨਕ ਗੁਰਦੁਆਰਾ ਸਮਹਿਤਕ ਤੋਂ ਇੰਗਲੈਂਡ ਤੋਂ ਉੱਥੋਂ ਦੇ ਜਥੇਬੰਦੀ ਦੇ ਪ੍ਰਧਾਨ ਭਾਈ ਕੁਲਦੀਪ ਸਿੰਘ ਜੀ ਦਿਓਲ ਭਾਈ ਰਾਜ ਮਨਵਿੰਦਰ ਸਿੰਘ ਜੀ ਕੰਗ ਅਤੇ ਭਾਈ ਜਤਿੰਦਰ ਸਿੰਘ ਜੀ ਸਮੇਤ ਜੋ ਕਿ ਇਹ ਸੋਚਿਆ ਇਸ ਸਿੱਖ ਸੰਗਤਾਂ ਨੇ ਅੱਜ ਦੇ ਇਸ ਮਹਾਨ ਕੱਠ ਦੀ ਮਹਾਨ ਕਤਰਤਾ ਦੀ ਇਹ ਜੋ ਮਤੇ ਪਾਸ ਕੀਤੇ ਜਾਣੇ ਨੇ ਉਹਨਾਂ ਮਤਿਆਂ ਦੀ ਹਮਾਇਤ ਕਰਦਿਆਂ ਹੋਇਆਂ ਸਮੁੱਚੀ ਇਸ ਸੰਗਤ ਵੱਲੋਂ ਆਪਣੀ ਹਾਜ਼ਰੀ ਸਾਂਝੀ ਕੀਤੀ ਹੈ ਆਓ ਇਹਨਾਂ ਮਹਾਂ ਪ੍ਰਸ਼ਾਸਨ ਤੋਂ ਬਾਅਦ ਸਾਧ ਸੰਗਤ ਜੀ ਉਹ ਪੰਜ ਮਤੇ ਜਿਹੜੇ ਅੱਜ ਤੁਹਾਡੇ ਸਾਹਮਣੇ ਰੱਖਣੇ ਨੇ ਆਉਣ ਵਾਲੇ ਸਮੇਂ ਦੇ ਅੰਦਰ ਜੋ ਆਪਾਂ ਨਵੇਂ ਕਦਮ ਗੁਰੂ ਦੀ ਓਟ ਦੇ ਅਸਰਾ ਲੈ ਕੇ ਸਮੁੱਚਾ ਹੀ ਪੰਥ ਖਾਲਸਾ ਪਟਣ ਜਾ ਰਿਹਾ ਹੈ ਉਹ ਮਤੇ ਤੁਹਾਡੇ ਸਾਹਮਣੇ ਰੱਖਣੇ ਨੇ ਉਹਨਾਂ ਮਤਿਆਂ ਤੋਂ ਬਾਅਦ ਜਥੇਬੰਦੀ ਦੇ ਪ੍ਰਧਾਨ ਸੰਤ ਸਵਾਜ ਦੇ ਪ੍ਰਧਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਮਹਾਪੁਰਸ਼ਾਂ ਨੇ ਬੋਲਣਾ ਹੈ ਇਸ ਲਈ ਮੈਂ ਬੇਨਤੀ ਕਰਾਂ ਕਿ ਉਹ ਮਤੇ ਤਿਆਰ ਹੋ ਚੁੱਕੇ ਨੇ ਭਾਈ ਸਾਹਿਬ ਆਈ ਹਰਦੀਪ ਸਿੰਘ ਜੀ ਜੋ ਬੜੇ ਵਿਦਵਾਨ ਨੇ ਜਿਨ੍ਹਾਂ ਨੂੰ ਅਸੀਂ ਸਾਰੇ ਪਿਆਰ ਦੇ ਵਿੱਚ ਗਿਆਨੀ ਹਰਦੀਪ ਸਿੰਘ ਜੀ ਕਹਿ ਕੇ ਬੁਲਾਉਂਦੇ ਆ ਮਹਾਨ ਵਿਦਵਾਨ ਨੇ ਉਹਨਾਂ ਨੇ ਪੜ੍ਹਨੇ ਨੇ ਆਓ ਮੈਂ ਬੇਨਤੀ ਕਰਾਂ ਮਹਾਪੁਰਸ਼ਾਂ ਦੇ ਚਰਨਾਂ ਵਿੱਚ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਨਿਹਾਲ ਸਿੰਘ ਜੀ ਹਰਿਆਵੇਲਾ ਵਾਲੇ ਮਹਾਪੁਰਸ਼ ਆਪਣੇ ਹਾਜ਼ਰੀ ਸੰਗਤ ਦੇ ਨਾਲ ਸਾਂਝੀ ਕਰਕੇ ਬੜਮੁੱਲੇ ਬਖਸ਼ਣਾ ਦੁਆਰਾ ਸਾਂਝ ਪਾ ਰਹੇ ਨੇ। ਲਬਨਸ ਘਰ ਗੁਰਦੇਵ ਕੋ ਸਤ ਨਾਮ ਜਿਸ ਮੰਤਰ ਸੁਣਾਇਆ। ਭਾਵ ਅਲ ਵਿੱਚ ਓ ਹੋਂਕਾਟ ਕਾ ਮੁਗਤ ਪਦਾਰਥ ਮਾਹੇ ਸਮਾਇਆ। ਤਨ ਤਨ ਸਾਹਿਬ ਸਤਿਗੁਰੂ ਜਾਗਤ ਜੋਤ ਪ੍ਰਗਟ ਗੁਰਾਂ ਕੀ ਦੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਰਾਜਮਾਨ ਸਿਟੇ ਤੇ ਬਰਾਜਮਾਨ ਪਵਿੱਤਰ ਆਤਮਾ ਮਾ ਸਭੂ ਸੰਤ ਮਹਾਪੁਰਸ਼ ਪੂਜ ਦੀ ਖਸਤੀਆਂ ਤੇ ਗੁਰੂ ਖਾਲਸਾ ਸਾਧ ਸੰਗਤ ਜੀ ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ 10 ਵਲੋ ਹੱਥ ਜੋੜ ਕੇ ਸੇ ਸਿਨਵਾਕੇ ਨਿਮਰਤਾ ਸਹਿਤ ਬਲਾਈ ਪਰਵਾਨ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸੇ ਪੰਥ ਦੇ ਸਿਰਮੌਰ ਸਦਕਾਰ ਜੋਗ ਦਵਲਵਿ ਟਕਸਾਲ ਇਹ ਮਹਾਂਪੁਰਸ਼ ਪਰਮਪਵਿੱਤਰ ਆਤਮਾ ਸ੍ਰੀਮਾਨ ਸੰਤ ਗਿਆਨੀ ਹਰਿਰਾਮ ਸਿੰਘ ਜੀ ਮਹਾਂਪੁਰਸ਼ਾਂ ਨੇ ਸਾਨੂੰ ਸਾਰਿਆਂ ਨੂੰ ਹਾਕ ਮਾਰੇ ਆਕਾਤਰ ਹੋ ਕੇ ਆ ਜੋ ਕੇ ਹਾਲਾਤਾਂ ਦੇ ਬਚਾਰ ਕਰਨ ਵਾਸਤੇ ਕਿਉਂਕਿ ਸਾਡ ਸਭ ਜੀ ਪਹਿਲਾ ਜਿੱਦਾਂ ਸਤਗੁਰੂ ਜੀ ਨੇ ਬਚਨ ਲਿਖੇ ਹਨ ਰੋਗਦਾਰੋ ਦੋਵੇਂ ਮੁਝਾ ਤਾਂ ਮੈ ਸਝਾਂ ਪਹਿਲਾ ਬਿਮਾਰੀ ਲਪੜੀ ਪੈਂਦੀ ਹੈ ਇਹ ਅੱਜ ਲਬਣਾ ਪੈਦਾ ਇਸ ਕਰਕੇ ਜਿਹੜਾ ਸਾਨੂੰ 1925 ਅਭੀ ਲੈ ਲੋ ਗੁਰਦਰਾਇਕੜ ਦੇ ਅਧੀਨ ਇਹ ਕਾਰਵਾਈਆਂ ਹੋ ਰਹੀਆਂ ਸਾਰੀਆਂ ਅੱਜ ਖਾਲਸਾ ਸਮੂਚਾ ਖਾਲਸਾ ਪੰਥ ਸਤਗੁਰੂ ਜੀ ਦੇ ਪਿਆਰੇ ਗੁਰਸਿੱਖ ਧਰਤੀ ਤੇ ਕੋਨੇ ਕੋਨੇ ਬਸਣ ਬਸਣ ਵਾਲਿਆ ਸਭ ਗੁਰੂ ਨਾਨਕ ਨਾਮ ਲੈਵਾ ਸਿਕ ਸੰਤਾ ਨੇ ਹਿਰਦੇ ਦੁਖੀ ਹਨ ਇਹੋ ਜਿਹੇ ਹਾਲਾਤ ਕਦੇ ਹੋਏ ਨਹੀਂ ਕਿਉਂ ਹੋਏ ਸਿਰਫ 1925 ਦੇ ਐਕਟ ਤੋਂ ਮੁਖ ਰੱਖ ਕੇ ਉਹਦੀ ਆੜ ਵਿੱਚ ਸਦਕਾਰ ਜੋ ਸਿੰਘ ਸਹਿਬਾਨ ਤਖਤਾਂ ਦੇ ਸਿੰਘ ਸਹਿਬਾਨਾਂ ਦੀ ਨਿਯੁਕਤੀ ਕੀਤੀ ਜਾਂਦੀ ਉਜ ਸ੍ਰੀ ਦਾ ਵਲੋ ਉਹ ਕਹਿੰਦੇ ਅਸੀਂ ਸਿਰਫਤ ਖਾਲਸਾ ਆਇਆ ਸਾਨੂੰ ਵੋਟਾਂ પાਕੇ ਲੋਕਾਂ ਨੇ ਬੁਲਾਇਆ ਆਪਣੀ ਮਰਜ਼ੀ ਦਾ ਜਿਹਨੂੰ ਮਰਜ਼ੀ ਲਾਦੀਏ ਜਿਹਨੂੰ ਮਰਜ਼ੀ ਲਾਦੀਏ ਪਰ ਗੁਰੂ ਖਾਲਸਾ ਜੀ ਇਹ ਖਾਲਸੇ ਪੰਥ ਦੀ ਪਰੰਪਰਾ ਨਹੀਂ ਸਿੰਘ ਸਹਿਦਾਨ ਕੋਈ ਵੱਡੀ ਤੋਂ ਵੱਡੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਹੋਰ ਉਹ ਕੋ ਨੌਕਰ ਨਹੀਂ ਮੁਲਾਜ਼ਮ ਨਹੀਂ ਤਖਤ ਸਾਹਿਬ ਦੇ ਸਿੰਘ ਸਹਿਬਾਨ ਦਾ ਕੋਈ ਦਰਜਾ ਕੋ ਸਤਕਾਰ ਹੈ ਆ ਦੂਜੇ ਧਰਮਾਂ ਵੱਲ ਦੇਖ ਲਓ ਉਹਨਾਂ ਦੇ ਆਪੋ ਆਪ ਦੇ ਧਰਮਾਂ ਦੀਆਂ ਜੋ ਰਸਮਾਂ ਹਨ ਜੋ ਮਰਜਾਦਾ ਹਨ ਜੋ ਰੋਧੀਆਂ ਹਨ ਸਰਕਾਰ ਦਾ ਕਾਨੂੰਨ ਜਾਂ ਐਕਟ ਜੋ ਮਰਜੀ ਕਿਹੇ ਜਾਵੇ ਔਰ ਉਹ ਤਬਦੀਲ ਇਹ ਗੱਲ ਦੇ ਨਾਲ ਤਬਦੀਲ ਕੋਈ ਕਰ ਸਕਦਾ ਜੀ ਪਰ ਸਾਡੇ ਤਾਂ ਕਾਮੀ ਹੋਰ ਪਾਸੇ ਨੂੰ ਚਲ ਗਿਆ ਜੀ ਇਸ ਕਰਕੇ ਮੈਂ ਬਹੁਤ ਆਪਣੇ ਵਿਚਾਰਾ ਨੂੰ ਸੰਕੋਚ ਕਰਦਾ ਹੋਇਆ ਬੇਦੀ ਗੱਲ ਦਾ ਮਹਾਪੁਰਸ਼ਾਂ ਨੂੰ ਸਮੁੱਚੇ ਖਾਲਸੇ ਦੀ ਨਮੈਂਦਾ ਜਿਹੜੇ ਮੁਖੀ ਹਨ ਜਥੇਦਾਰਿਆਂ ਦੇ ਸਾਰੇ ਦੇਸ਼ਾਂ ਵਿੱਚੋਂ ਜਿੱਦਾਂ ਇੱਕ ਅੱਗੇ ਸਾਨੂੰ 1995 ਚ ਵਿਸ਼ਵ ਸਿੱਖ ਸਭਾ ਮੈਨਨ ਹੋਇਆ ਸੀ ਰੋਹ ਵਿਚਾਰ ਉਹਦੇ ਵਿੱਚ ਕਈ ਗੁਰਮਤ ਦੇ ਮਤੇ ਪਾਸ ਕੀਤੇ ਗਏ ਪਰ ਇਹ ਬਹੁਤ ਹੀ ਸੰਜੀਦਾ ਮਸਲਾ ਆ ਖਾਲਸੇ ਪੰਥ ਦਾ ਜ਼ਰੂਰੀ ਚੋਣਵੇਂ ਪ੍ਰਤੀਨਿਧ ਜਿੰਨੇ ਵੀ ਹੈਗੇ ਆ ਸਾਰੇ ਦੇਸ਼ਾਂ ਦੇ ਬਾਹਲੇ ਦੇਸ਼ਾਂ ਦੇ ਵੀ ਬੁਖੀ ਜਿਹੜੇ ਅਸング ਸਭਾ ਮੰਨ ਜਥੇ ਬੰਦੀਆਂ ਦੇ ਸੰਪਰਦਾਵਾਂ ਦੇ ਬੁਖੀ ਮਹਾਪੁਰਸ਼ਾਂ ਨੂੰ ਇੱਕ ਜਗ੍ਹਾ ਮਹਾਪੁਰਸ਼ਾਂ ਨੂੰ ਬੇਨਤੀ ਬੁਲਾ ਕੇ ਆਵੇਂ ਦੋ ਦਿਨ ਲੱਗਣ 10 ਦਿਨ ਲੱਗਣ ਇਹ ਵਿਚਾਰ ਕੇ ਤੇ ਸ੍ਰੀ ਸਿੰਘ ਸਾਹਿਬ ਜੀ ਨੂੰ ਨਿਯੁਕਤ ਕਰਨ ਦਾ ਆ ਮਰਜ਼ਾ ਦਾ ਇਹ ਤੋਂ ਬਿਨਾ ਨਿਯੁਕਤ ਨਹੀਂ ਕੀਤੇ ਜਾ ਸਕਦੇ ਗੁਰਦੁਆਰਾ ਐਕਟ ਵਿੱਚ ਜੋ ਮਾਦੀ ਲਿਖਿਆ ਹੋਵੇ ਤੁਸੀਂ ਉਹ ਤੇ ترمیم ਵੀ ਕਰ ਸਕਦੇ ਆ ਜੀ ਜਿਹੜਾ ਹਿੰਦੋਸਤ ਆਂਦਾ ਸਵਦਾ ਨੇ ਆ ਕਲੋਂ ਨਾ ਬਣਿਆ ਆ ਉਹਦੇ ਵਿੱਚ ਕਿੰਨੀਆਂ ਤਰਮੀਮਾਂ ਹੋਈਆਂ ਜੀ ਇੱਕ ਤਰਮੀਮ ਆ ਜਿਹੜਾ ਗੁਰਦੁਆਰਾ ਇਕੱਠ ਵਿੱਚ ਤਰਮੀਮ ਕਰਨ ਦੀ ਲੋੜ ਆ ਤੁਸੀਂ ਸਾਰੇ ਇਕੱਠੇ ਹੋਮੋ ਹੋ ਸਕਦੀ ਆ ਜੀ ਉਹ ਕੀ ਆ ਜੀ ਤੇ ਸ੍ਰੀ ਸਿੰਘ ਸਾਹਿਬ ਜੀ ਦੀ ਨਿਯੁਕਤੀ ਦੀ ਮਹਾਨ ਮਰਜ਼ਾਦਾ ਕੀ ਹੋਊਗੀ ਇਹ ਜੇ ਉਹਨਾਂ ਨੂੰ ਸੇਵਾ ਮੁਕਤ ਕਰਨਾ ਹੋਊਗਾ ਤਾਂ ਉਹਦਾ ਵਿਧੀ ਵਿਵਾਨ ਕੀ ਹੋਊਗਾ ਇਹ ਜਿੰਨਾ ਚਿਰ ਇਹ ਦੀ ਇੱਕ ਗੱਲ ਬਣਦੀ ਉਹਨਾਂ ਚਿਰ ਖਲਾਰਾ ਪਿਆ ਹੀ ਰਹਿਣਾ ਮੁੱਕਣਾ ਨਹੀਂ ਦੂਜੀ ਗੱਲ ਇਸ ਮਸਲੇ ਤੇ ਇਹ ਕਿਸੇ ਦਾ ਨਿੱਜੀ ਨਹੀਂ ਮਹਾਪੁਰਸ਼ਾਂ ਦਾ ਨਿੱਜੀ ਨਹੀਂ ਕਿਸੇ ਸੰਪਰਦਾਦਾ ਦਾ ਨਿੱਜੀ ਨਹੀਂ ਕਿਸੇ ਜਥੇਬੰਦੀ ਦਾ ਨਿੱਜੀ ਨਹੀਂ ਸਮੁੱਚੇ ਖਾਲਸੇ ਪੰਥ ਦੀ ਇਹ ਜ਼ਿੰਮੇਵਾਰੀ ਬਣਦੀ ਆ ਤੇ ਹੁਣ ਜੇ ਲਾ ਸੰਭਲੇ ਰਕੇ ਨੁਕਸਾਨ ਬਹੁਤ ਹੋ ਗਿਆ ਹੱਦੋਂ ਵੱਧ ਨੁਕਸਾਨ ਹੋ ਗਿਆ ਤੇ ਮੋਰੇ ਹੋਣੇ ਵਾਲਾ ਸਾਨੂੰ ਦੇਸੀ ਰਹਾ ਸਾਰਾ ਕੁਝ ਜੈਨੂੰ ਮਰਜੀ ਜਦੋਂ ਮਰਜੀ ਲਾ ਦਿਓ 10 ਬੰਦੇ ਇਕੱਠੇ ਹੋਣ ਜੈਨੂੰ ਮਰਜੀ ਲਾ ਦਿਓ ਜੈਨੂੰ ਮਰਜੀ ਲਾ ਦਿਓ ਪਾਸੇ ਹਟਾ ਦਿਓ ਇਹ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਤੋਹੀਨ ਹੈ ਉਹਨਾਂ ਦੇ ਸਤਕਾਰ ਵਿੱਚ ਫਰਕ ਪਿਆ ਕਿਉਂਕਿ ਸਿੰਘ ਸਾਹਿਬ ਦੇ ਨਾਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਨਾਮ ਜੁੜਿਆ ਜੀ ਤਾਂ ਕਿ ਸ੍ਰੀ ਕੇਸਗੜ ਸਾਹਿਬ ਜੀ ਦਾ ਨਾਮ ਜੁੜਿਆ ਜੀ ਤਾਂ ਕਿ ਸ੍ਰੀ ਕੇਸਗੜ ਸਾਹਿਬ ਜੀ ਦੇ ਸਿੰਘ ਸਾਹਿਬ ਤਖਸਿ ਦੀ ਅਗਲਤਾ ਅਗਲ ਸਾਹਿਬ ਜੀ ਦੇ ਸਿੰਘ ਸਾਹਿਬ ਉਹਨਾਂ ਨੂੰ ਲਾਉਣ ਕੋਈ ਤਰੀਕਾ ਹੋਣਾ ਚਾਹੀਦਾ ਤੇ ਜੇ ਸੇਵਾ ਮੁਕਤ ਨਹੀਂ ਹੋਣਾ ਚਾਹੁੰਦੇ ਆ ਜਾਂ ਕੋਈ ਐਸੀ ਐਸਾ ਸਮਾਂ ਆ ਕੋਈ ਸਿਹਤ ਪੱਖ ਹੋ ਜਾਂ ਹੋਰ ਕੋਈ ਗੱਲ ਆ ਉਹਦਾ ਵੀ ਕੋਈ ਬਿਨਿਵਤਾਨ ਹੋਣਾ ਚਾਹੀਦਾ ਪੰਥ ਦੀ ਵੀ ਕੋਈ ਆਵਾਜ਼ ਆ ਅੱਗੇ ਮਰ ਜਾਂਦਾ ਹੋ ਦੀ ਸੀ ਸਰਬੱਤ ਖਾਲਸਾ ਤਖਸਿ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਕਾਤਰ ਹੋ ਕੇ ਇਸ ਵਿਧਾਨ ਵਿੱਚ ਵੀ ਲਿਖਿਆ ਹੈ ਤੇ ਸਾਰੀਆਂ ਸਿੱਖ ਜਥੇਬੰਦੀਆਂ ਸੰਪਰਦਾਵਾਂ ਦੀ ਰਹਿ ਨਾਲ ਸਿੰਘ ਸਾਹਿਬ ਤੇ ਸੱਜਖਣ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈਡ ਗ੍ਰਾਫੀ ਸਾਹਿਬ ਲਾਏ ਜਾ ਸਕਦੇ ਆ ਜੀ ਪੁੱਛ ਲੋ ਛੱਡ ਕੇ ਆ ਜੀ ਅਸੀਂ ਵੀ ਚੁੱਪ ਕਰ ਰਹੇ ਚਲੋ ਕਰੀ ਜਾਂਦੇ ਹੋਈ ਜਾਂਦਾ ਠੀਕ ਆ ਜੀ ਇਸ ਕਰਕੇ ਅੱਜ ਲੋਹੜਿਆ ਸਾਭਤਾਨ ਹੋ ਕੇ ਜੋ ਵੀ ਮਹਾਪੁਰਸ਼ ਪ੍ਰੋਗਰਾਮ ਨੇ ਉਹਦੇ ਤੇ ਅਸੀਂ ਤੱਤ ਪਰ ਹੋ ਕੇ ਪਹਿਰਾ ਨਹੀਂ ਇਹ ਤੇ ਇਸ ਮਸਲੇ ਨੂੰ ਸਿੰਘ ਸਾਹਿਬ ਜੀ ਨੂੰ ਹਟਾਉਣ ਦਾ ਤੇ ਲਾਉਣ ਦਾ ਜਿਹੜਾ ਮਸਲਾ ਆ ਇਹ ਸਾਰੇ ਕੌਮ ਦੀ ਸਿਰ ਨੀਵੇਂ ਕਰਦੇ ਵਾਲੀ ਗੱਲ ਆ ਜੀ ਬਹੁਤ ਮੋਹੀ ਵਾਲੀ ਗੱਲ ਆ ਜੀ ਕਿਸੇ ਨੂੰ ਤੁਸੀਂ ਸਿੰਘ ਸਾਹਿਬ ਕਹਿ ਕੇ ਸਰਕਾਰ ਦੇ ਕੇ ਅੱਜ ਲਾਉਣੇ ਆ ਕੱਲ ਨੂੰ ਚੁੱਪ ਕਰਕੇ ਘਰ ਲੂ ਤੋਰਦੇ ਨੰਗੇ ਪੈਰੀ ਇਹ ਸਾਰੀ ਕੌਮ ਦੀ ਤੋਹੀਨ ਹੈ ਜੀ ਇਸ ਕਰਕੇ ਖਾਲਸਾ ਜੀ ਆਪਾਂ ਕੋ ਕਿਸੇ ਨਾ ਮਤਬੇਦ ਨਹੀਂ ਇੱਕ ਪਿਤਾ ਇੱਕ ਉਸਕੇ ਹਮਾਰਗ ਸਮੁੱਚਾ ਖਾਲਸਾ ਪੰਥ ਕਲਗੀਧਰ ਪਿਤਾ ਸਤਿਗੁਰੂ ਸ੍ਰੀ ਗੁਰੂ ਰਣ ਸਾਹਿਬ ਮਹਾਰਾਜੀ ਦਾ ਪਰਿਵਾਰ ਆ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਸਾਰੇ ਮਹਾਪੁਰਸ਼ ਸਾਰੀਆਂ ਜਥੇਬੰਦੀਆਂ ਦੇ ਮੁਖੀ ਦੇਸ਼ ਵਿਦੇਸ਼ ਦੇ ਸਾਰੇ ਨਮੰਦੇ ਬੈਠ ਕੇ ਬੜੀ ਸੰਜੀਦਗੀ ਨਾਲ ਵਿਚਾਰ ਕਰਕੇ ਇਹ ਜਿਹੜਾ ਸ੍ਰੀ ਸਿੰਘ ਸਾਹਿਬ ਜੀ ਨੂੰ ਲੋੜਦਾ ਦੇ ਸੈਦਾਨ ਮੁਕਤ ਕਾਲਾ ਗੁਰਦਆਰਾ ਐਕਟ ਵਿੱਚ ਲਿਖਿਆ ਉਹਨੂੰ ਤੁਸੀਂ ਤਲਬੀਮ ਕਰ ਸਕਦੇ ਜੀ ਜੇ ਸੈਂਟਰ ਸਰਕਾਰ ਇਹਨੇ ਜਿੰਦਾ ਬੜਿਆ ਸਵਧਾਨਾ ਤਲਬੀਮ ਕਰ ਸਕਦੀ ਤੁਸੀਂ ਕਿ ਉਹਦੀ ਗੱਲ ਸਕਦੇ ਇਹ ਤਾਂ ਸਾਡੇ ਧਰਮ ਨਾਲ ਸਾਡੇ ਤਖਤਾ ਨਾਲ ਸਾਡੇ ਸਤਕਾਰ ਨਾਲ ਸਾਡੀ ਮਰਜ਼ਾ ਨਾਲ ਸੰਬੰਧ ਰੱਖਦਾ ਸੋਦਾਸ ਇਹਨੇ ਕੀ ਬੇਨਤੀਆਂ ਕਰਦਾ ਹੋਇਆ ਮਹਾਂਪੁਰਸ਼ਾਂ ਨੂੰ ਜਿਹੜੇ ਸਟੇਜ ਤੇ ਮਹਾਂਪੁਰਸ਼ ਬਲਾਹਬਾਨ ਹੈ ਬਹੁਤ ਸਾਰੇ ਮਾਹਰ ਪਰਸ਼ਾਦਾ ਤਨਵਾਦ ਜਿਨ੍ਹਾਂ ਨੇ ਦਮਦਮੀ ਟਕਸਾਲ ਦੇ ਮੁਖੀ ਮਾਹਰ ਪਰਸ਼ਾਦੇ ਸਦਾ ਦੇਣ ਤੇ ਆਵਾਜ਼ ਮਾਰਨ ਤੇ ਹੌਲੇ ਮੁਹੱਲੇ ਦੇ ਸਮੇਂ ਦੇ ਇਕੱਤਰ ਹੋ ਕੇ ਵਿਚਾਰਾ ਗੱਡੀਆਂ ਸ਼ੁਰੂ ਕੀਤੀਆਂ ਇਹ ਵਿਚਾਰਾ ਕਰਕੇ ਇੱਥੇ ਨਹੀਂ ਛੱਡਣੀਆਂ ਅਜੇ ਹੋਰ ਪਤਾ ਨਹੀਂ ਕਿੰਨੀ ਪਾੜੀ ਕਿੱਥੇ ਕਿੱਥੇ ਇਕੱਠੇ ਹੋ ਕੇ ਵਿਚਾਰਾ ਕਰਕੇ ਕਿਸੇ ਸਿੱਟੇ ਤੇ ਪਹੁੰਚਣ ਦੀ ਲੋੜ ਆ ਉਹ ਮਹਾਪੁਰਸ਼ ਅਦਾ ਸਤਕਾਰਯੋਗ ਸ੍ਰੀਮਾਨ ਸੰਤ ਬਾਬਰ ਨਾਮ ਸਿੰਘ ਜੀ ਪ੍ਰਧਾਨ ਸੰਤ ਸਮਾਜ ਮੁਖੀ ਧੰਮਦਮੀ ਟਿਕਾਲ ਸਾਹਿਬ ਮਹਾਪੁਰਸ਼ ਅਦਾ ਅਸਵਲੋ ਨਿਸਲ ਜਿਹਦਾ ਤਰਨਾਲ ਹਰਿਆਭੇਲਾ ਜਥੇਬੰਦੀ ਬਲੋ ਬਹੁਤ ਬਹੁਤ ਧੰਵਾਦ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਹਾਕ ਮਾਰ ਕੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਚਾਦਾ ਕਰਨ ਵਾਸਤੇ ਇਕੱਠੇ ਕੀਤਾ ਹੈ ਹੋਈਆਂ ਬੋਲ ਲਿਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ